Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਮੁਹਾਵਰੇ ਕਰਾਂਗੇ ਡੱਡੇ ਦੇ, ਠੀਕ ਹੈ, ਡ ਢੋਲਕ ਦੇ। ਕੱਲ ਅਸੀਂ ਡ ਡਮਰੂ ਦੇ ਕੀਤੇ ਸੀ, ਅੱਜ ਅਸੀਂ ਨੈਕਸਟ ਕਰਾਂਗੇ। ਨੰਬਰ ਫਸਟ ਹੈ ਢਿੱਡੀ ਪੀੜਾਂ ਪੈਣੀਆਂ, ਬਹੁਤ ਹੱਸਣਾ। ਕਾਰਟੂਨ ਵੇਖਦੇ ਸਮੇਂ ਬੱਚਿਆਂ ਦੇ ਢਿੱਡੀ ਪੀੜਾਂ ਪੈ ਜਾਂਦੀਆਂ ਹਨ, ਯਾਨੀ ਕਿ ਕਾਰਟੂਨ ਦੇਖਦੇ ਦੇਖਦੇ ਬੱਚੇ ਬਹੁਤ ਹੱਸਦੇ ਹਨ। ਨੈਕਸਟ ਨੰਬਰ ਸੈਕਿੰਡ ਹੈ ਢੇਰੀ ਡਾਹੁਣੀ, ਹਿੰਮਤ ਹਾਰਨੀ। ਜੀਵਨ ਵਿੱਚ ਘਾਟੇ ਵਾਧੇ ਆਉਂਦੇ ਹੀ ਰਹਿੰਦੇ ਹਨ, ਇਸ ਲਈ ਅਜਿਹਾ ਹੋਣ ਤੇ ਕਦੇ ਢਿੱਡੀ ਨਹੀਂ ਡਾਹੁਣੀ ਚਾਹੀਦੀ, ਯਾਨੀ ਕਿ ਕਦੇ ਵੀ ਹਾਰਨਾ ਨਹੀਂ ਚਾਹੀਦਾ, ਹਾਰ ਜਿੱਤ ਹੁੰਦੀ ਰਹਿੰਦੀ ਹੈ। ਨੰਬਰ ਥਰਡ ਹੈ ਢਿੱਡ ਪਾਲਣਾ, ਬਾਲ ਬੱਚੇ ਪਾਲਣਾ। ਅਜੋਕੇ ਜ਼ਮਾਨੇ ਵਿੱਚ ਗਰੀਬਾਂ ਲਈ ਢਿੱਡ ਪਾਲਣਾ ਬਹੁਤ ਔਖਾ ਹੋਇਆ ਪਿਆ ਹੈ। ਅਜੋਕੇ ਮਤਲਬ ਅੱਜ ਦੇ ਸਮੇਂ ਵਿੱਚ। ਢਿੱਗੀ ਡਾਹ ਬਹਿਣਾ, ਹੌਸਲਾ ਹਾਰ ਜਾਣਾ। ਮੁਸੀਬਤਾਂ ਦਾ ਮੁਕਾਬਲਾ ਕਰਨਾ ਚਾਹੀਦਾ ਹੈ, ਨਾ ਕਿ ਢਿੱਗੀ ਡਾਹ ਕੇ ਬੈਠ ਜਾਣਾ ਚਾਹੀਦਾ ਹੈ। ਢਿੱਡ ਵਿੱਚ ਰੱਖਣਾ, ਕਿਸੇ ਗੱਲ ਦਾ ਭੇਦ ਲੁਕਾਈ ਰੱਖਣਾ। ਵੱਡੇ ਸਰਕਾਰੀ ਅਫਸਰਾਂ ਨੇ ਸਰਕਾਰੀ ਨੀਤੀਆਂ ਨੂੰ ਢਿੱਡ ਵਿੱਚ ਰੱਖਣ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਹਨ, ਰੱਖਣ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਹਨ। इसको भी आपने ਅੰਡਰਲਾਈਨ ਕਰਨਾ ਹੈ, ਠੀਕ ਹੈ। ਨੰਬਰ ਸਿਕਸ ਹੈ ਢਾਈ ਦਿਨ ਦੀ ਬਾਦਸ਼ਾਹੀ, ਥੋੜ੍ਹੇ ਸਮੇਂ ਲਈ ਅਧਿਕਾਰ ਮਿਲਣਾ। ਨਿਜ਼ਾਮ ਸਕੇ ਨੇ ਢਾਈ ਦਿਨ ਦੀ ਬਾਦਸ਼ਾਹੀ ਵਿੱਚ ਹੀ ਚੰਮ ਦੇ ਸਿੱਕੇ ਚਲਾ ਦਿੱਤੇ ਸਨ। ਨੰਬਰ ਸੈਵਨਥ ਹੈ ਢਿੱਡ ਵਿੱਚ ਚੂਹੇ ਨੱਚਣੇ, ਬਹੁਤ ਭੁੱਖ ਲੱਗਣੀ। ਬੱਚੇ ਨੇ ਸਕੂਲੋਂ ਆਉਂਦਿਆਂ ਹੀ ਮਾਂ ਨੂੰ ਕਿਹਾ, ਛੇਤੀ ਕੁਝ ਖਾਣ ਨੂੰ ਦਿਓ, ਮੇਰੇ ਢਿੱਡ ਵਿੱਚ ਤਾਂ ਚੂਹੇ ਨੱਚ ਰਹੇ ਹਨ। ਨੰਬਰ ਏਟਥ ਹੈ ਢਾਈ ਪਾ ਖਿਚੜੀ ਵੱਖਰੀ ਰਿੰਨ੍ਹੀ, ਸਭ ਤੋਂ ਵੱਖਰਾ ਹੀ ਕੰਮ ਕਰਨਾ, ਬਹੁਮਤ ਦੇ ਉਲਟ ਕੰਮ ਕਰਨਾ, ਯਾਨੀ ਕਿ ਭੀੜ ਵਿੱਚ ਕੰਮ ਨਹੀਂ ਕਰਨਾ, ਸਭ ਤੋਂ ਅਲੱਗ ਹੋ ਕੇ ਕੰਮ ਕਰਨਾ। ਸੁਰਜੀਤ ਦੀ ਤਾਂ ਉਹ ਗੱਲ ਹੈ, ਢਾਈ ਪਾ ਖਿਚੜੀ ਵੱਖਰੀ ਰਿੰਨ੍ਹੀ, ਇਹ ਮੁਹੱਲੇ ਵਾਲਿਆਂ ਨਾਲ ਰਲ ਕੇ ਕੋਈ ਕੰਮ ਨਹੀਂ ਕਰਦੀ, ਠੀਕ ਹੈ। ਨੈਕਸਟ ਨੰਬਰ ਨਾਈਨਥ ਹੈ ਡਹੇ ਚੜ੍ਹਨਾ, ਚਲਾਕੀ ਵਿੱਚ ਫਸ ਜਾਣਾ। ਪਾਕਿਸਤਾਨ ਨੇ ਚੀਨ ਦੇ ਡਹੇ ਚੜ੍ਹ ਕੇ ਭਾਰਤ 'ਤੇ ਹਮਲਾ ਕਰ ਦਿੱਤਾ ਅਤੇ ਡਹੇ ਚੜ੍ਹਨ ਨੂੰ ਵੀ ਤੁਸੀਂ ਅੰਡਰਲਾਈਨ ਕਰਨਾ। ਨੈਕਸਟ ਹੈ ਨੰਬਰ ਟੈਂਥ ਡੱਠੇ ਖੂਹ ਵਿੱਚ ਪੈਣਾ, ਢੱਠੇ ਖੂਹ ਵਿੱਚ ਪੈਣਾ, ਬਰਬਾਦ ਹੋਣਾ। ਠੱਠੇ ਖੂਹ ਵਿੱਚ ਪਵੇ ਤੇਰਾ ਕਾਰੋਬਾਰ, ਜਿਸ ਤੋਂ ਟਕੇ ਦਾ ਫਾਇਦਾ ਨਹੀਂ। ਸਾਨੂੰ ਤਾਂ ਊਂ ਹੀ ਤੰਗੀ ਦੇ ਦਿਨ ਕੱਟਣੇ ਪੈ ਰਹੇ ਹਨ।
ਠੀਕ ਹੈ, ਨੈਕਸਟ ਹੈ ਢਿੱਡੀ ਪੀੜਾਂ ਪੈਣੀਆਂ, ਬਹੁਤ ਹੱਸਣਾ। ਕੁਲਵੰਤ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਜਿਸ ਨਾਲ ਹੱਸ-ਹੱਸ ਕੇ ਸਾਡੇ ਢਿੱਡੀ ਪੀੜਾਂ ਪੈ ਗਈਆਂ। ਡੱਕੀ ਰਿੱਝਣਾ, ਚੁੱਪਚਾਪ ਦੁੱਖ ਸਹੀ ਜਾਣਾ। ਨੂੰਹ ਨੇ ਸੱਸ ਤੋਂ ਤੰਗ ਆ ਕੇ ਕਿਹਾ, ਜਿੰਨੇ ਤੂੰ ਮੈਨੂੰ ਦੁੱਖ ਦਿੱਤੇ ਹੈ ਹਨ ਉਹ ਮੈਂ ਹੀ ਜਾਣਦੀ ਹਾਂ। ਹੁਣ ਤੱਕ ਤਾਂ ਡੱਕੀ ਰਿੱਝਣਾ ਰਹੀ ਹਾਂ, ਪਰ ਹੁਣ ਮੈਂ ਚੁੱਪ ਨਹੀਂ ਬੈਠਾਂਗੀ। ਯਾਨੀ ਕਿ ਜਿੰਨੇ ਉਹਨੇ ਤੂੰ ਮੈਨੂੰ ਦੁੱਖ ਦਿੱਤੇ ਆ, ਮੈਂ ਸਹਿ ਲਏ, ਹੁਣ ਮੈਂ ਚੁੱਪ ਨਹੀਂ ਰਹਿਣਾ। ਨੰਬਰ ਤੇਰਾਂ ਤੇ ਹੈ ਡੇਰੀ ਡਾਉਣੀ, ਦਿਲ ਛੱਡ ਦੇਣਾ। ਤੁਹਾਨੂੰ ਕਿਸੇ ਅਸਫਲਤਾ ਤੋਂ ਨਿਰਾਸ਼ ਹੋ ਕੇ ਡੇਰੀ ਨਹੀਂ ਡਾਉਣੀ ਚਾਹੀਦੀ, ਯਾਨੀ ਕਿ ਦਿਲ ਨੂੰ ਦਿਲ ਨਹੀਂ ਛੱਡ ਦੇਣਾ ਚਾਹੀਦਾ। ਐਂਡ ਲਾਸਟ ਹੈ ਢਿੱਡ ਨੂੰ ਗੰਢ ਦੇਣੀ, ਖਾਣ ਪੀਣ ਵਿੱਚ ਸਰਫਾ ਕਰਨਾ। ਅੱਜ ਕੱਲ੍ਹ ਮਹਿੰਗਾਈ ਦੇ ਸਮੇਂ ਵਿੱਚ ਢਿੱਡ ਨੂੰ ਗੰਢ ਦੇ ਕੇ ਹੀ ਗੁਜ਼ਾਰਾ ਹੋ ਸਕਦਾ ਹੈ। ਠੀਕ ਹੈ, ਇਹ ਅਸੀਂ ਅੱਜ ਕੀਤੇ ਹੈ ਡ ਢੋਲਕ ਦੇ। ਅਸੀਂ ਸੈਪਰੇਟ ਕਾਪੀ ਲਗਾਈ ਹੈ, ਇਹ ਉੱਥੇ ਹੀ ਕੰਟੀਨਿਊ ਕਰਨੇ ਆ ਨੈਕਸਟ। ਠੀਕ ਹੈ, ਜਿੱਥੇ ਅੰਡਰਲਾਈਨ ਮੈਂ ਨਹੀਂ ਕੀਤੀ ਉਹ ਤੁਸੀਂ ਆਪੇ ਕਰਨੀ ਪੈਨਸਿਲ ਨਾਲ।